ਸਿੰਘ ਵਾਂਗੂ ਬਦਲਾ ਦਿਲ ਚੋਂ ਭੁਲਾਇਆ ਨਾ। ਲੈ ਲਿਆ ਊਧਮ ਸਿੰਘ ਵਾਂਗੂ ਬਦਲਾ, ਦਿਲ ਚੋਂ ਭੁਲਾਇਆ ਨਾ। ਮੂਲ ਸਣੇ ਮੋੜਤਾ ਵਿਆਜ ਭੈਣ ਨੇ ਰੱਖਿਆ ਬਕਾਇਆ ਨਾ। ਮੂਲ ਸਣੇ ਮੋੜਤਾ ਵਿਆਜ ਭੈਣ ਨੇ ਰੱਖਿਆ ਬਕਾਇਆ ਨਾ। ਔਖੀ ਸੌਖੀ ਕਰੂ ਮ ਪਰਵਾਨ ਕੰਗਣਾ ਜਿੱਤ ਦੀ ਵਧਾਈ ਐ। ਔਖੀ ਸੌਖੀ ਕਰੂ ਪਰਵਾਨ ਕੰਗਣਾ ਜਿੱਤ ਦੀ ਵਧਾਈ ਐ। ਜਿਉਂਦੀ ਰਹਿ ਪੰਜਾਬ ਦੀ ਏ ਸ਼ੇਰ ਬੱਚੀਏ, ਰੱਖ ਤੂੰ ਵਿਖਾਈ ਐ। ਜਿਉਂਦੀ ਰਹਿ ਪੰਜਾਬ ਦੀ ਏ ਸ਼ੇਰ ਬੱਚੀਏ, ਰੱਖ ਤੂੰ ਬਣਾ ਵਿਖਾਈ ਐ। ਅਣਖਾਂ ਦੇ ਰੁੱਖ ਦੀਆਂ ਅਸੀਂ ਟਾਹਣੀਆਂ ਅਜੇ ਨਹੀਂ ਸੁੱਕੀਆਂ। ਅਣਖਾਂ ਦੇ ਰੁੱਖ ਦੀਆਂ ਅਸੀਂ ਟਾਹਣੀਆਂ ਅਜੇ ਨਹੀਂ ਸੁੱਕੀਆਂ। ਭਾਗੋ ਦੀਆਂ ਵਾਰਸਾਂ ਰਹਿਣ ਜਿਉਂਦੀਆਂ ਹਜੇ ਨਹੀਂ ਮੁੱਕੀਆਂ। ਭਾਗੋ ਦੀਆਂ ਵਾਰਸਾਂ ਰਹਿਣ ਜਿਉਂਦੀਆਂ ਹਜੇ ਨਹੀਂ ਮੁੱਕੀਆਂ। ਮੁੱਕ ਗਏ ਮੁਕਾਉਣ ਵਾਲੇ ਸਾਨੂੰ ਜ਼ਾਲਮੋ ਗੱਲ ਸਮਝਾਈ ਐ। ਮੁੱਕ ਗਏ ਮੁਕਾਉਣ ਵਾਲੇ ਸਾਨੂੰ ਜ਼ਾਲਮੋ ਗੱਲ ਸਮਝਾਈ ਐ। ਜਿਉਂਦੀ ਰਹਿ ਪੰਜਾਬ ਦੀ ਏ ਸ਼ੇਰ ਬੱਚੀਏ, ਰੱਖ ਤੂੰ ਵਿਖਾਈ ਐ। ਜਿਉਂਦੀ ਰਹਿ ਪੰਜਾਬ ਦੀ ਏ ਸ਼ੇਰ ਬੱਚੀਏ, ਰੱਖ ਤੂੰ ਵਿਖਾਈ ਐ। ਕੱਤੀਆਂ ਨੂੰ ਪਾਉਣ ਇਕਵੰਜਾ ਜਾਣਦੇ ਵਾਸੀਆਂ ਪੰਜਾਬ ਦੇ। ਕੱਤੀਆਂ ਨੂੰ ਪਾਉਣ ਇਕਵੰਜਾ ਜਾਣਦੇ ਵਾਸੀਆਂ ਪੰਜਾਬ ਦੇ। ਮੋੜਦੇ ਆ ਭਾਜੀ ਸਗੋਂ ਕਰ ਦੁੱਗਣੀ, ਕੱਚੇ ਨੀ ਹਿਸਾਬ ਦੇ। ਮੋੜਦੇ ਆ ਭਾਜੀ ਸਗੋਂ ਕਰ ਦੁੱਗਣੀ, ਕੱਚੇ ਨੀ ਹਿਸਾਬ ਦੇ। ਪੁੱਛਿਆ ਸਵਾਲ ਅੱਗੋਂ ਗਲ ਪੈਣ ਦੀ ਕਿਹੜੀ ਏ ਪੜਾਈ ਐ। ਪੁੱਛਿਆ ਸਵਾਲ ਅੱਗੋਂ ਗਲ ਪੈਣ ਦੀ ਕਿਹੜੀ ਏ ਪੜਾਈ ਐ। ਜਿਉਂਦੀ ਰਹਿ ਪੰਜਾਬ ਦੀ ਏ ਸ਼ੇਰ ਬੱਚੀਏ, ਰੱਖ ਤੂੰ ਵਿਖਾਈ ਐ। ਜਿਉਂਦੀ ਰਹਿ ਪੰਜਾਬ ਦੀ ਏ ਸ਼ੇਰ ਬੱਚੀਏ, ਰੱਖ ਤੂੰ ਵਿਖਾਈ ਐ। ਸਾਡੀਆਂ ਰਗਾਂ ਦੇ ਵਿੱਚ ਖੂਨ ਅਣਖੀ ਗੈਰਤ ਜਿਉਂਦੀ ਐ। ਸਾਡੀਆਂ ਰਗਾਂ ਦੇ ਵਿੱਚ ਖੂਨ ਅਣਖੀ ਗੈਰਤ ਜਿਉਂਦੀ ਐ। ਮਛਰੇ ਹੋਏ ਹਾਥੀਆਂ ਦੇ ਮੱਥੇ ਨਾਗਣੀ ਠੋਕਣੀ ਵੀ ਆਉਂਦੀ ਐ। ਮਛਰੇ ਹੋਏ ਹਾਥੀਆਂ ਦੇ ਮੱਥੇ ਨਾਗਣੀ ਠੋਕਣੀ ਵੀ ਆਉਂਦੀ ਐ। ਜੁਰਤ ਪੰਜਾਬੀਆਂ ਦਾ ਗਹਿਣਾ ਕੰਗਣਾ, ਇਹੀ ਤਾਂ ਸਚਾਈ ਐ। ਜੁਰਤ ਪੰਜਾਬੀਆਂ ਦਾ ਗਹਿਣਾ ਕੰਗਣਾ, ਇਹੀ ਤਾਂ ਸਚਾਈ ਐ। ਜਿਉਂਦੀ ਰਹਿ ਪੰਜਾਬ ਦੀ ਏ ਸ਼ੇਰ ਬੱਚੀਏ, ਰੱਖ ਤੂੰ ਵਿਖਾਈ ਐ। ਜਿਉਂਦੀ ਰਹਿ ਪੰਜਾਬ ਦੀ ਏ ਸ਼ੇਰ ਬੱਚੀਏ, ਰੱਖ ਤੂੰ ਵਿਖਾਈ ਐ। ਪੰਜਾਂ ਦਰਿਆਵਾਂ ਦਾ ਬਣਾ ਤਾ ਨਕਸ਼ਾ ਤੂੰ ਚਪੇੜ ਮਾਰ ਕੇ, ਵਾਂਗਰਾਂ ਹਵਾਰੇ ਦੇ ਸੁਣਾਤੀ ਕੂਕ ਤੂੰ ਦਿੱਲੀ ਦੇ ਦਵਾਰ ਤੇ। ਪੰਜਾਂ ਦਰਿਆਵਾਂ ਦਾ ਬਣਾ ਤਾ ਨਕਸ਼ਾ ਤੂੰ ਚਪੇੜ ਮਾਰ ਕੇ, ਵਾਂਗਰਾਂ ਹਵਾਰੇ ਦੇ ਸੁਣਾਤੀ ਕੂਕ ਤੂੰ ਦਿੱਲੀ ਦੇ ਦਵਾਰ ਤੇ। ਭਿੱਜੀ ਬਿੱਲੀ ਬਣ ਗਈ ਥੱਪੜ ਪਾਏ ਤੋਂ ਸੁਰਤ ਭੁਲਾਈ ਐ। ਜਿਉਂਦੀ ਰਹਿ ਪੰਜਾਬ ਦੀ ਏ ਸ਼ੇਰ ਬੱਚੀਏ, ਰੱਖ ਤੂੰ ਵਿਖਾਈ ਐ। ਜਿਉਂਦੀ ਰਹਿ ਪੰਜਾਬ ਦੀ ਏ ਸ਼ੇਰ ਬੱਚੀਏ, ਰੱਖ ਤੂੰ ਵਿਖਾਈ ਐ। ਗੱਲਾਂ ਨਾਲ ਢਹਿੰਦੇ ਨੀ ਪਹਾੜ ਕਦੇ ਵੀ ਕਰਕੇ ਵਿਖਾਈਂਦਾ। ਗੱਲਾਂ ਨਾਲ ਢਹਿੰਦੇ ਨੀ ਪਹਾੜ ਕਦੇ ਵੀ ਕਰਕੇ ਵਿਖਾਈਂਦਾ। ਕਰਦੇ ਆ ਸਾਰੇ ਸਤਿਕਾਰ ਭੈਣ ਦਾ, ਸ਼ੇਰਨੀ ਦੀ ਜਾਈ ਦਾ। ਕਰਦੇ ਆ ਸਾਰੇ ਸਤਿਕਾਰ ਭੈਣ ਦਾ, ਸ਼ੇਰਨੀ ਦੀ ਜਾਈ ਦਾ। ਜੁਗ ਜੁਗ ਜੀਵੇਂ ਧੀਏ ਮੇਰੀਏ, ਲਾਜ ਤੂੰ ਬਚਾਈ ਐ। ਜਿਉਂਦੀ ਰਹਿ ਪੰਜਾਬ ਦੀ ਏ ਸ਼ੇਰ ਬੱਚੀਏ, ਰੱਖ ਤੂੰ ਵਿਖਾਈ ਐ। ਜਿਉਂਦੀ ਰਹਿ ਪੰਜਾਬ ਦੀ ਏ ਸ਼ੇਰ ਬੱਚੀਏ, ਰੱਖ ਤੂੰ ਵਿਖਾਈ ਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।